ਬਾਈ, ਕੌਣ ਹੈ ਐਸਐਚਓ ਮੇਜਰ ਸਿੰਘ? ਕੌਣ ਨਹੀਂ ਜਾਣਦਾ ਐਸਐਚਓ ਮੇਜਰ ਸਿੰਘ ਨੂੰ? ਕਿਸੇ ਵੀ ਥਾਣੇ ਵਿੱਚ ਜਦੋਂ ਟਰਾਂਸਫਰ ਹੁੰਦੀ ਆ ਤਾਂ ਇੱਕ ਵਾਰ ਲੋਕਾਂ ਨੂੰ ਫਿਕਰ ਪੈ ਜਾਂਦਾ ਹੈ ਕਿ ਐਸਐਚਓ ਮੇਜਰ ਸਿੰਘ ਆ ਗਿਆ। ਜਿਵੇਂ ਕਿ ਹੁਣ ਦੀਨਾਨਗਰ ਥਾਣੇ ਵਿੱਚ ਆ ਗਏ ਨੇ ਔਰ ਐਸਐਚਓ ਮੇਜਰ ਸਿੰਘ ਨੇ, ਦੱਸ ਦਈਏ ਕਿ ਆਹ ਜੋ ਤਸਵੀਰ ਤੁਸੀਂ ਵੇਖ ਰਹੇ ਹੋ, ਆਹ ਤਸਵੀਰ ਕਿਸ ਨੌਜਵਾਨ ਦੀ ਹੈ? ਇਹ ਉਹ ਨੌਜਵਾਨ ਹੈ ਜਿਸ ਨੇ ਪਿਛਲੇ ਦਿਨੀ ਲਗਭਗ ਸੰਨ ਵੀਹ ਦੇ ਵਿੱਚ ਇੱਕ ਕਾਂਡ ਕਰਿਆ ਸੀਗਾ, ਜਿਸ ਵਿੱਚ ਇਹ ਪੀਓ ਸੀਗਾ ਔਰ ਇਸ ਪੀਓ ਨੂੰ ਮੇਜਰ ਸਿੰਘ ਨੇ ਜਦੋਂ ਥਾਣੇ ਦੀ ਕਮਾਂਡ ਸੰਭਾਲੀ ਆ ਦੀਨਾਨਗਰ ਥਾਣੇ ਦੀ, ਤਾਂ ਇਸ ਨੂੰ ਅਰੈਸਟ ਕੀਤਾ ਔਰ ਜੇਲ੍ਹ ਭੇਜਿਆ। ਪੀਓ ਨੂੰ ਫੜਨਾ ਕੋਈ ਸੌਖੀ ਗੱਲ ਨਹੀਂ ਹੈ, ਜੋ ਭਗੌੜਾ ਹੁੰਦਾ ਉਸ ਨੂੰ ਬਹੁਤ ਔਖਾ ਫੜਿਆ ਜਾਂਦਾ। ਹੁਣ ਅਸੀਂ ਜਾਣਕਾਰੀ ਦੇ ਦਈਏ ਕਿ ਐਸਐਚਓ ਮੇਜਰ ਸਿੰਘ ਕੌਣ ਹੈ ਔਰ ਇਹ ਇਸ ਨੂੰ ਫੜਨਾ ਮੇਜਰ ਸਿੰਘ ਦੀ ਬਹਾਦਰੀ ਦੇ ਕਿੱਸੇ ਜਿਹੜੇ ਆ ਕਿਉਂ ਨਾ ਸੁਣਾਈਏ, ਕਿਉਂਕਿ ਬਹੁਤ ਸਾਰੇ ਐਸਐਚਓ ਆਏ ਤਾਂ ਬਹੁਤ ਸਾਰੇ ਐਸਐਚਓ ਚਲੇ ਗਏ ਦੀਨਾਨਗਰ ਥਾਣੇ ਦੇ ਵਿੱਚੋਂ ਆਪਣੀ ਡਿਊਟੀ ਨਿਭਾ ਕੇ, ਲੇਕਿਨ ਜਦੋਂ ਐਸਐਚਓ ਮੇਜਰ ਸਿੰਘ ਆਏ ਆ ਤਾਂ ਉਹਨਾਂ ਨੇ ਜੋ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਆ ਤਾਂ ਬਹੁਤ ਤਨਦੇਹੀ ਦੇ ਨਾਲ ਨਿਭਾਈ ਆ। ਔਰ ਇਹ ਨੌਜਵਾਨ ਜੋ ਆ, ਇਸ ਦਾ ਨਾਮ ਕੀ ਆ? ਸੁਖਵਿੰਦਰ ਸਿੰਘ ਉਰਫ ਹਥੌੜਾ। ਇਹ ਬਟਾਲਾ ਦਾ ਨਿਵਾਸੀ ਹੈ ਔਰ ਸੰਨ ਵੀਹ ਤੋਂ ਲੈ ਕੇ ਇਹ ਭਗੌੜਾ ਚੱਲ ਰਿਹਾ ਸੀ, ਪੀਓ ਕਰਾਰ ਸੀਗਾ ਔਰ ਜਦੋਂ ਮੇਜਰ ਸਿੰਘ ਨੂੰ ਇਸ ਦੀ ਭਿਣਕ ਲੱਗੀ ਤਾਂ ਉਸਨੇ ਇਸ ਦੀ ਪੈੜ ਦੱਬ ਲਈ, ਇਸ ਨੂੰ ਫੜ ਲਿਆ ਔਰ ਹਵਾਲੇ ਕਰ ਦਿੱਤਾ ਪੁਲਿਸ ਦੇ। ਔਰ ਦੂਸਰੀ ਕਾਰਵਾਈ ਕੀ ਕੀਤੀ ਐਸਐਚਓ ਮੇਜਰ ਸਿੰਘ ਨੇ? ਇਹ ਨੇ ਐਸਐਚਓ ਮੇਜਰ ਸਿੰਘ ਜੋ ਸੈਂਟਰ ਵਿੱਚ ਖੜੇ ਨੇ। ਇਸ ਨੇ ਦੀਨਾਨਗਰ ਥਾਣੇ ਦੇ ਅਧੀਨ ਪੈਣ ਵਾਲਾ ਪਿੰਡ ਅਵਾਂਖਾ ਦੇ ਵਿੱਚ ਨਾਜਾਇਜ਼ ਸ਼ਰਾਬ ਜਿਹੜੀ ਆ, ਉਹ ਕਿੰਨੀ ਸ਼ਰਾਬ ਫੜੀ ਆ, ਉਹਦੇ ਬਾਰੇ ਜਾਣਕਾਰੀ ਦੇ ਦਈਏ। ਤਿੰਨ ਲੱਖ ਤੀਹ ਹਜ਼ਾਰ ਐਮਐਲ ਅਲਕੋਹਲ, ਲਗਭਗ ਚਾਰ ਸੌ ਚਾਲੀ ਬੋਤਲਾਂ ਆ। ਤੁਸੀਂ ਕੈਨ ਵੇਖ ਸਕਦੇ ਹੋ, ਗਿਆਰਾਂ can plastic ਦੇ। ਇਹ ਲਾਹਣ ਫੜੀ ਆ ਮੇਜਰ ਸਿੰਘ ਨੇ। ਇਹ ਨੇ ਮੇਜਰ ਸਿੰਘ ਜੋ ਇਸ ਵੇਲੇ ਦੀਨਾਨਗਰ ਥਾਣੇ ਦੀ ਕਮਾਂਡ ਸੰਭਾਲ ਰਹੇ ਆ ਔਰ ਅਸੀਂ ਮਾਣ ਕਰਦੇ ਆ ਇਹੋ ਜਿਹੇ ਹੋਣਹਾਰ ਇੰਸਪੈਕਟਰਾਂ ਉੱਤੇ, ਅਫਸਰਾਂ ਉੱਤੇ, ਕਿਉਂਕਿ ਜਦੋਂ ਨਸ਼ੇ ਦਾ ਜਾਂ ਸ਼ਰਾਰਤੀ ਅਨਸਰਾਂ ਦਾ ਜ਼ਿਆਦਾ ਖੌਫ ਵੱਧ ਜਾਂਦਾ ਤਾਂ ਫਿਰ ਐਸਐਚਓ ਮੇਜਰ ਸਿੰਘ ਵਰਗੇ ਬਹਾਦਰ ਜਿਹੜੇ ਐਸਐਚਓ ਨੇ, ਉਹੀ ਆ ਕੇ ਕਮਾਂਡ ਸੰਭਾਲਦੇ ਆ। ਔਰ ਤੁਸੀਂ ਕਿਵੇਂ ਵੇਖਦੇ ਹੋ, ਕਿੰਨਾ ਸਮਾਂ ਪਹਿਲਾਂ ਰਹਿ ਕੇ ਗਏ ਦੀਨਾਨਗਰ ਥਾਣੇ 'ਚ ਔਰ ਹੁਣ ਕਿੰਨਾ ਸਮਾਂ? ਔਰ ਅਸੀਂ ਦੱਸ ਦਈਏ, ਸ਼ਰਾਰਤੀ ਅਨਸਰਾਂ ਨੂੰ ਇਹਨਾਂ ਤੋਂ ਜਾਗਰੂਕ ਰਹਿਣਾ ਪਏਗਾ, ਡਰ ਕੇ ਰਹਿਣਾ ਪਏਗਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।